ਤੁਹਾਡੇ ਇੱਕ ਇੱਕ ਸ਼ੇਅਰ ਨਾਲ, ਇੱਕ ਇੱਕ ਲਾਈਕ ਨਾਲ, ਇੱਕ ਇੱਕ ਕਮੈਂਟ ਨਾਲ ਸਾਨੂੰ ਮੋਟੀਵੇਟ ਹੋਰ ਮਿਲੂਗਾ। ਸਕੂਟੀ ਤੇ ਆਏ ਆ ਤੇ ਕਦੀ ਗੱਡੀ ਤੇ ਤੇ ਕਦੇ ਬਾਈਕ ਤੇ ਵੀ ਆਵਾਂਗੇ। ਤੇ ਸਾਡੀ ਸਿਕਿਉਰਿਟੀ ਤੁਸੀਂ ਦੇਖ ਹੀ ਆਏ, ਜੇ ਤੁਸੀਂ ਸਾਰੇ ਸਾਰੇ ਮੇਰੇ ਵਲੋਗ ਦੇਖ ਕੇ ਆਏ ਹੋ, ਤੁਹਾਨੂੰ ਪਤਾ ਹੀ ਹੈ ਕਿੱਦਾਂ ਆਏ ਆ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਕਿਸੇ ਅਗਲੇ ਨਵੇਂ ਵਲੋਗ 'ਚ।
ਹੈਂ? ਟੂਰਿਸਟ ਆ ਰਹੇ ਆ। ਬਹੁਤ ਟਫ ਹੈ ਯਾਰ। ਨਹਾਣਾ, ਨਹਾ ਲਾ। ਨਹੀਂ। ਬਹਿ ਜਾ। ਦੇਖਦੇ ਆ ਪੰਜਾਬ ਨੰਬਰ ਸਕੂਟਰੀ। ਦਰਖਤ। ਲਓ ਜੀ, ਚੱਲੇ ਆ ਵਾਪਸ। ਤੇ ਵਾਪਸ ਜਾ ਕੇ ਤੁਹਾਨੂੰ ਅਸੀਂ ਝਰਨੇ 'ਚ ਨਹਾ ਕੇ ਤੇ ਉੱਥੇ ਦੇਖਾਂਗੇ, ਕਰਾਂਗੇ ਰੈਸਟ ਘੰਟਾ ਕੁ। ਬਸ ਸਾਡੀ ਸਕੂਟਰੀ ਚੜ੍ਹ ਜੇ ਵਾਪਸ ਜਾਂਦੀ ਜਾਂਦੀ ਹੁਣ ਮੇਰੀ। ਬਹੁਤ ਥੱਲੇ ਆ ਗਿਆ, ਉਹ ਉੱਪਰ ਜਾਣਾ। ਲੈ ਜੀ, ਲੱਗ ਗਈ ਸਪੀਡ ਘਟਣ, ਆ ਗਈ ਜ਼ੀਰੋ ਤੇ। ਚੜੂਗੀ, ਚੜੂਗੀ, ਚੜੂਗੀ। ਚੜੂਗੀ, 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 ਚੜੂਗੀ।
ਲਓ ਵੀ ਸੜਕਾਂ ਤੁਸੀਂ ਦੇਖ ਲਓ ਯਾਰ। ਸਾਡੇ ਉੱਥੇ ਕਹਿ ਦਿੰਦੇ ਆ ਵੀ ਕਿ ਘਰ ਅੱਗੇ 10-15 ਹੀ ਨੇ, ਸੜਕ ਕਰਕੇ ਕੀ ਕਰਨਾ? ਤੇ ਇੱਥੇ ਕਿਹੜਾ ਘਰ ਨੇ ਯਾਰ, ਇੱਥੇ ਵੀ ਸੜਕਾਂ ਹੈਗੀਆਂ ਜੰਨਤ ਵਰਗੀਆਂ। ਪਿੱਛੇ ਚਲੋ ਥੋੜ੍ਹਾ ਜਿਹਾ ਕੱਚਾ ਰਸਤਾ ਸੀਗਾ, ਉਹ ਅੰਦਰ ਸੀਗਾ ਹਾਈਵੇ ਤੋਂ, ਆਫ ਰੋਡਿੰਗ ਸੀ ਉਹ। ਤੇ ਆਹ ਦੇਖ ਲਓ, ਲੇਬਰ ਲੱਗੀ ਹੋਈ ਹੈ, ਦੇਖੋ ਵਿਚਾਰੇ। ਤੇ ਸਾਡੀ ਸਕੂਟਰੀ ਮਰਦੀ ਪਈ ਹੈ। कैसे भाई? बढ़िया। ਦੇਖਦੇ ਵਿਚਾਰੇ ਯਾਰ, ਕਿਆ ਜ਼ਿੰਦਗੀ ਹੈ ਯਾਰ। ਉਧਰ ਦੇਖ ਲਓ ਸਾਹਮਣੇ ਛਾਂ ਜਿਸੇ ਬੱਦਲ ਆ ਨਾ, ਪਰ ਮੌਸਮ ਠੰਡਾ ਬਹੁਤ ਜ਼ਿਆਦਾ। ਨੱਕ ਸੁੰਨ ਹੋਏ ਪਏ ਯਾਰ। ਉਹ ਸੌਂਗ ਨਹੀਂ ਸੁਣਿਆ, ਤੈਨੂੰ ਸੁਰਗਾਂ ਦੀ ਸੈਰ ਕਰਾਵਾਂ, ਨੀ ਚੱਲ LA ਨੂੰ, ਨੀ ਛੱਡ ਪਹਿਲੇ ਨੂੰ, ਤੈਨੂੰ ਸੁਰਗਾਂ ਦੀ ਸੈਰ ਕਰਾਵਾਂ, ਨੀ ਚੱਲ LA ਨੂੰ। LA ਮਤਲਬ ਲੇਹ ਲਦਾਖ, ਵੈਸੇ ਤਾਂ ਉੱਥੇ ਵੀ ਹੈਗਾ। ਆਹ ਕੀ ਡਿੱਗਾ ਹੋਇਆ? ਗੋਡਾ ਲਾ ਕੇ ਮੋੜਤੀ, ਗੋਡਾ ਲਾ ਕੇ ਮੋੜਤੀ। ਰੋਡ ਰੋਲਰ। ਕੀ ਹੈ? Road ruler. ਇਹ ਕਿਉਂ ਚੜ੍ਹ ਜਾਂਦਾ ਨਾ, ਇਹਦਾ ਤਾਂ ਇੰਜਨ ਵੱਡਾ। ਭੱਜ, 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 ਸ਼ੇਰਨੀਏ ਭੱਜ। ਪਰ ਮੋੜ ਕੂਹਣੀ ਨੇ ਸਾਲੇ। ਰੇਸ ਘੱਟ ਕਰਨੀ ਪੈਂਦੀ ਭਰਾਵਾ। ਚਲੋ ਵਿਖਾਨੇ ਯਾਰ ਨਾ, ਏਦਾਂ ਤੇ ਇਹ ਖਤਮ ਨਹੀਂ ਹੋਣਾ ਕਿਉਂਕਿ ਇਹ ਬਹੁਤ ਲੰਬਾ ਰੋਡ ਆ।
ਲਓ ਜੀ ਮੇਰੇ ਪੰਜਾਬੀ ਵੀਰੋ, ਤੁਹਾਨੂੰ ਕੁਝ ਆਪਾਂ ਗੱਲਾਂ ਦੱਸਣੀਆਂ ਸੀਗੀਆਂ ਜੋ ਕਿ ਬਹੁਤ ਜ਼ਰੂਰੀ ਨੇ। ਜੇ ਤੁਸੀਂ ਸਕੂਟਰੀ ਤੇ ਆਉਂਦੇ ਹੋ ਤਾਂ ਬਾਈ ਆਪਣਾ ਸਮਾਨ ਲੈ ਕੇ ਆਇਓ, ਪੈਂਚਰ ਕਿੱਟ ਵਗੈਰਾ, ਹਵਾ ਭਰਨ ਵਾਲਾ ਪੰਪ ਤੇ ਸਾਰਾ ਸਮਾਨ ਤੁਹਾਡੇ ਕੋਲੇ ਹੋਣਾ ਚਾਹੀਦਾ ਆ। ਤੇ ਕਿਉਂਕਿ ਇੱਥੇ ਤੁਹਾਨੂੰ ਕਿਸੇ ਵੀ ਚੀਜ਼ ਤੁਹਾਨੂੰ ਲੋੜ ਪੈ ਸਕਦੀ ਤੇ ਇੱਥੇ ਕੋਈ ਆਵਾਜਾਈ ਹੈ ਨਹੀਂ ਗੀ ਬਾਹਲੀ, ਕਿਉਂਕਿ ਇੱਥੇ ਇਕੱਲੇ ਹੀ ਬੰਦੇ ਆਉਂਦੇ ਆ। ਤੇ ਜੇ ਕਿਸੇ ਨੇ ਨਾਲ ਆਉਣਾ ਆ ਤੇ ਮਤਲਬ ਅਸੀਂ ਤਾਂ ਇੱਦਾਂ ਆ ਗਏ ਹਾਂ ਇਕੱਲੇ, ਹਨਾ। ਜੇ ਤੁਸੀਂ ਆਉਣਾ, ਕਿਸੇ ਆਪਣੇ ਨਾਲ ਬੰਦੇ ਨੂੰ ਲੈ ਕੇ ਆਇਓ, ਦੋ ਤਿੰਨ ਮੋਟਰਸਾਈਕਲ ਜਾਂ ਸਕੂਟਰੀਆਂ ਤੁਹਾਡੇ ਕੋਲ ਹੋਣੀਆਂ ਚਾਹੀਦੀਆਂ ਨੇ। ਤੇ ਬਾਕੀ ਜਿਹੜੀ ਥੱਲੇ ਨਦੀ ਚੱਲ ਰਹੀ ਆ, ਉਹ ਹੈਗੀ ਆ ਟੀ ਸਾਰਾਪ, ਟੀ ਸਾਰਾਪ ਨਦੀ ਚੱਲ ਰਹੀ ਆ ਨਾਲ ਇਹਦੇ। ਛੋਟੇ ਹੁੰਦੇ ਕਸਬੇ ਹੁੰਦੇ ਜਿੱਦਾਂ ਨਿੱਕੇ ਨਿੱਕੇ ਜਿਹੇ, ਆਹ ਦੇਖ ਲਓ ਜਿੱਦਾਂ ਤੁਹਾਡੇ ਸਾਹਮਣੇ ਆ, ਨਿੱਕੇ ਨਿੱਕੇ ਜਿਹੇ ਪਿੰਡ ਆਉਂਦੇ ਆ ਇੱਥੇ। ਤੇ ਪਿੰਡਾਂ ਦੇ ਵਿੱਚ ਤੁਹਾਨੂੰ ਕੁਛ ਨਹੀਂ ਖਾਣ ਨੂੰ ਮਿਲਣਾ, ਨਾ ਤੁਹਾਨੂੰ ਇੱਥੋਂ ਤੇਲ ਮਿਲਣਾ, ਨਾ ਤੁਹਾਨੂੰ ਮਤਲਬ ਕੋਈ ਚੀਜ਼ ਮਿਲਣੀ ਇੱਥੇ, ਨਾ ਤੁਹਾਨੂੰ ਸੌਣ ਨੂੰ ਥਾਂ ਮਿਲਣੀ ਆ। ਤੇ ਜਿਹੜੀਆਂ ਇਹ ਚੀਜ਼ਾਂ ਨੇ ਤੁਹਾਨੂੰ 200-200 ਕਿਲੋਮੀਟਰ, 250-250 ਕਿਲੋਮੀਟਰ ਤੇ ਹੀ ਮਿਲਣੀਆਂ ਨੇ। ਦੇਖ ਲਓ ਤੁਸੀਂ, ਛੋਟਾ ਜਿਹਾ ਪਿੰਡ ਆ ਤੇ ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਹਰਿਆਲੀ ਆ, ਕੁਛ ਲੋਕਾਂ ਨੇ ਬੀਜਿਆ ਹੋਇਆ ਨਾ। ਤੇ ਨਾਲ ਹੀ ਤੁਸੀਂ ਦੇਖੋ ਪਿੰਡ ਦੇ ਜਵਾਕ ਕਿਵੇਂ ਖੇਡਣ ਲੱਗੇ ਆ, ਉਹ ਦੇਖੋ, ਇਹ ਕ੍ਰਿਕਟ ਖੇਡਦੇ ਪਏ ਆ ਪਿੰਡ ਦੇ ਜਵਾਕ। ਤੇ ਇਹਨਾਂ ਨੇ ਆਪਣੇ ਹਿਸਾਬ ਨਾਲ ਇੱਥੇ ਜੋ ਜੋ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਨੇ, ਉਹ ਚੀਜ਼ਾਂ ਇਹਨਾਂ ਨੇ ਲੋੜ ਮੁਤਾਬਕ ਇੱਥੇ ਆਪਣੀਆਂ ਚੀਜ਼ਾਂ ਇਹਨਾਂ ਨੇ ਇਕੱਠੀਆਂ ਕੀਤੀਆਂ ਨੇ। ਨਾ ਇੱਥੇ ਕੋਈ ਹੋਸਪਿਟਲ ਆ।
ਲਓ ਜੀ, ਪੋਸਟ ਆ ਗਈ ਹੈ ਫੇਰ ਦੁਬਾਰੇ।
ਤੇ ਵਾਪਸੀ ਚੱਲੇ ਹੁਣ ਪੁਲ ਤੋਂ। ਉਹ ਪਹਾੜ ਸੀਗਾ ਆਪਣਾ। ਉਸ ਤੋਂ ਬਾਅਦ 181 ਕਿਲੋਮੀਟਰ ਪਿਆ ਜੇ ਮਨਾਲੀ।
ਲਓ ਜੀ, ਜਿਹੜਾ ਤੁਸੀਂ ਸਾਹਮਣੇ ਪਹਾੜ ਦੇਖ ਰਹੇ ਹੋ, ਉਹ ਪਹਾੜ ਹੈਗਾ ਗੋਂਪਾ ਕੈਂਪਿੰਗ। ਤੇ ਇਹ ਗੋਂਪਾ ਕੈਂਪਿੰਗ ਜਿੱਥੇ ਅਸੀਂ ਕੱਲ੍ਹ ਰਾਤ ਰੁਕੇ ਸੀਗੇ, ਟੈਂਟ ਲਿਆ ਸੀਗਾ ਤੇ ਟੈਂਟ ਸਾਨੂੰ ਬਹੁਤ ਮੁਸ਼ਕਲ ਮਿਲਿਆ ਸੀਗਾ। ਉਹ ਕਹਿੰਦੇ ਟੈਂਟ ਦੇਣਾ ਨਹੀਂ ਸੀਗਾ, ਭਰਾਵਾ ਦੇ ਦਿਓ ਸਾਨੂੰ, ਮਿੰਨਤ ਤਰਲਾ ਹੀ ਆ। ਤੇ ਬਾਕੀ ਮੇਰੇ ਭਰਾਵੋ ਸਾਰਾ ਸਮਾਨ ਲੈ ਕੇ ਆਇਆ ਕਰੋ, ਇੱਦਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਬਾਕੀ ਹੁਣ ਜਿਹੜਾ ਤੁਹਾਨੂੰ ਅਸੀਂ ਸਫ਼ਰ ਦਿਖਾ ਰਹੇ ਹਾਂ ਨਾ, ਇਹ ਸਫ਼ਰ ਤੁਸੀਂ ਮਤਲਬ ਪਿਛਲੀਆਂ ਵੀਡੀਓ ਸਾਡਾ ਦੇਖ ਸਕਦੇ ਹੋ। ਤੇ ਇਹ ਸਫ਼ਰ ਹੁਣ ਤੁਹਾਨੂੰ ਸਿੱਧਾ ਹੀ ਅਸੀਂ ਅਤੁਲ ਟਨਲ ਤੋਂ ਪਾਰ ਮਨਾਲੀ ਵਿਖਾਵਾਂਗੇ, ਕਿਉਂਕਿ ਇਹ ਸਫ਼ਰ ਬਹੁਤ ਲੰਮਾ ਹੈ। ਅਸੀਂ ਆਂਦੇ ਬਾਕੀ ਇਹ ਸਾਰਾ ਸਫ਼ਰ ਦਿਖਾਇਆ ਤੁਹਾਨੂੰ। ਤੇ ਜਿਹੜੇ ਮੇਰੇ ਵੀਰਾਂ ਨੇ ਵਲੋਗ ਦੇਖਿਆ ਹੋਊਗਾ ਤੇ ਉਹ ਤੇ ਇਹ ਸਫ਼ਰ ਨਹੀਂ ਦੇਖਣਾ ਚਾਹੁਣਗੇ ਹਨਾ। ਤੇ ਜਿਨ੍ਹਾਂ ਨੇ ਨਹੀਂ ਦੇਖਣਾ, ਤੁਸੀਂ ਉਹ ਤੇ ਵਿਊ ਦੇਖ ਸਕਦੇ ਹੋ ਆਪਣੇ ਹਿਸਾਬ ਨਾਲ ਨਾ, ਕਿੱਡਾ ਸੋਹਣਾ ਵਿਊ ਆ। ਤੇ ਬਾਕੀ ਅਸੀਂ ਤੁਹਾਨੂੰ ਸਿੱਧਾ ਹੁਣ ਅਤੁਲ ਟਨਲ ਦਿਖਾਉਂਦੇ ਆ, ਇਹ ਦੁਨੀਆ ਤੋਂ ਦੂਜੀ ਦੁਨੀਆ ਤੱਕ। ਲਓ ਜੀ, ਅਸੀਂ ਪਹੁੰਚ ਗਏ ਆ ਅਤੁਲ ਟਨਲ ਦੇ ਅੰਦਰ। ਇਹ ਹੈਗਾ 10 ਕਿਲੋਮੀਟਰ। ਤੇ ਹੁਣ ਜਿਹੜੇ ਉਧਰ ਸੀਗੇ, ਉਧਰ ਧੁੱਪ ਚੜ੍ਹੀ ਸੀ। ਹੁਣ ਅੱਗੇ ਜਾ ਕੇ ਦੇਖਦੇ ਆ ਵੀ ਅੱਗੇ ਕੀ ਮਾਹੌਲ ਆ ਆਪਣੇ ਮਨਾਲੀ ਵੱਲ ਦਾ। ਤੇ ਜਿਹੜੇ ਅਸੀਂ ਆਏ ਉਧਰ ਧੁੱਪ ਚੜ੍ਹੀ ਹੋਈ ਸੀਗੀ ਪੂਰੀ, ਤੇ ਸਾਡੇ ਹਾਲਾਤ ਮਤਲਬ ਐ ਹੋ ਰਹੇ ਕਿ ਸਕੂਟਰੀ ਖਿੱਚੀ ਜਾਂਦੇ ਆ ਅਸੀਂ।
ਧੁੱਪ ਤੇ ਅਤੁਲ ਟਨਲ ਪਾਰ ਕੀਤਾ ਤੇ ਨਾਲ ਹੀ ਦੇਖੋ ਮੌਸਮ ਆ, ਚੈੱਕ ਕਰੋ, ਸਰਦੀ, ਧੁੰਦ ਹੀ ਧੁੰਦ ਪੈ ਰਹੀ, ਧੁੰਦ ਹੀ ਧੁੰਦ। ਆਪਾਂ ਆ ਗਏ ਮਨਾਲੀ ਵਾਪਸ। ਪਰਲੇ ਪਾਸੇ ਕੀ ਧੁੱਪ, ਪੂਰਾ ਸੂਰਜ ਖੜਾ ਸੀਗਾ। 10 ਕਿਲੋਮੀਟਰ ਦੀ ਅਤੁਲ ਟਨਲ ਕੀਤੀ ਪਾਰ ਤੇ ਨਾਲ ਹੀ ਦੇਖ ਲਓ ਮੌਸਮ, ਦੇਖ ਲਓ ਹੈਂ। ਇਹ ਜੰਨਤ ਨਹੀਂ, ਨਰਕ ਹੈ। ਆ ਚੈੱਕ ਕਰੋ ਜੀ, ਬੱਦਲਾਂ ਦੇ ਵਿੱਚ ਜਾ ਰਹੇ, ਬੱਦਲਾਂ ਦੇ ਵਿੱਚ।